ਉਹ ਡੈਡੀ, ਕੱਛਾ ਇੱਥੇ ਨਹੀਂ ਸੁੱਕਣੇ ਪਾਣਾ। ਨਹੀਂ, ਜੇ ਇੱਥੇ ਨਹੀਂ ਸੁਕਾਣੇ ਤੇ ਕਿੱਥੇ ਸੁਕਾਣੇ ਨੇ, ਮੈਨੂੰ ਦੱਸ।
ਯਾਰ ਜਸ਼ਨ, ਏਦਾਂ ਕੌਣ ਕੱਪੜੇ ਥੱਪਦਾ ਯਾਰ? ਰਹਿਣ ਦੋ ਤੁਸੀਂ, ਗੰਦ ਹੀ ਪਾਈ ਜਾਣਾ ਬਸ। ਯਾਰ, ਇਹ ਵਾਲ ਹੀ ਚਿੱਟੇ ਹੋਈ ਜਾਂਦੇ ਪਏ ਆ।
ਬੇਟਾ, ਮੇਰੀ ਗੱਲ ਸੁਣੋ, ਹਾਂ ਹਾਂ ਕਰਿਆ ਕਰੋ ਬੇਟੇ, ਆ ਦੇਖੋ, ਹਾਂ ਹਾਂ। ਮੇਰੀ ਗੱਲ ਸੁਣ, ਤੂੰ ਇਹ ਰੋਟੀ ਬਣਾਉਣੀ ਪਈ ਕਿ ਅਰਥ ਦਾ ਨਵਾਂ ਮੈਪ ਤਿਆਰ ਕਰਨੀ ਪਈ ਆ?
ਯਾਰ,
ਇਹ ਜਿਹੜੀਆਂ ਮੋਰੀਆਂ ਕੀਤੀਆਂ, ਰਫੂ ਕਰਵਾ ਲਵਾਂ ਮੈਂ ਰੋਟੀ ਨੂੰ। ਹਾਂਜੀ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਅਸੀਂ ਡਿਨਰ 'ਚ ਕੀ ਬਣਾ ਰਹੇ ਹਾਂ। ਹਾਂਜੀ ਬੇਟੇ, ਡਿਨਰ ਵਿੱਚ ਕੀ ਬਣਿਆ ਦੱਸੋ ਇਹਨਾਂ ਨੂੰ। ਉਹਨੂੰ ਖਾ ਜਾਓ, ਨਾਲ ਬੇਟੇ ਕੈਮਰਾ ਵੀ ਖਾ ਜਾਓ। ਕੈਮਰਾ ਹੈਂ ਜੰਜ ਕਰਕੇ ਇੰਟਰਸਟਾਈਨ ਦੱਸੇਗਾ ਕਿੱਥੇ ਜਾ ਰਿਹਾ ਖਾਣਾ, ਕਿੰਜ ਬਾਹਰ ਨਿਕਲ ਰਿਹਾ, ਸਾਰਾ ਕੁਝ ਦੁਨੀਆ ਨੂੰ ਦੱਸ ਦੋ। ਇੱਕ ਕੰਮ ਕਰੋ, ਮਾਈਕਰੋਸਕੋਪਿਕ ਕੈਮਰਾ ਲਿਆਓ, ਜਿਤਨੇ ਵੀ ਕੀਟਾਣੂ ਨੱਕ ਦੇ ਵਿੱਚ ਸਾਹ ਰਾਹੀਂ ਯਾਰ ਸਾਰੇ ਕੈਪਚਰ ਕਰ ਲਓ ਯਾਰ ਤੁਸੀਂ।
ਹੋ ਗਈ ਤਸੱਲੀ?
ਇਹਦਾ ਦਿਮਾਗ ਹੈ ਕਿ ਪੀਪੇ ਕੋਈ ਗੱਲ ਨਹੀਂ ਜਾਂਦੀ ਯਾਰ ਦਿਮਾਗ ਦੇ ਵਿੱਚ।
ਹੋਰ ਬਣਾਉਂਦੇ ਆ।
ਇਹ ਜਿੰਨੇ ਸਾਰੇ ਤੁਸੀਂ ਵੀਡੀਓ ਦੇਖ ਰਹੇ ਹੋ ਜਾਂ ਆਪਣੇ ਸੋਸ਼ਲ ਮੀਡੀਆ ਤੇ ਤੁਸੀਂ ਇਹ ਦੇਖਦੇ ਰਹਿੰਦੇ ਹੋਵੋਗੇ, ਇਹਨਾਂ ਵੀਰ ਜੀ ਦਾ ਅਸਲੀ ਨਾਮ ਹੈ ਜਸ਼ਨਪ੍ਰੀਤ ਸਿੰਘ। ਵੀਰ ਜੀ ਉਰਫ ਜਸ਼ਨਪ੍ਰੀਤ ਸਿੰਘ, ਜਸ਼ਨਪ੍ਰੀਤ ਸਿੰਘ ਉਰਫ ਵੀਰ ਜੀ ਨੂੰ ਅੱਜ ਅਸੀਂ ਪੀਟੀਸੀ ਦੇ ਸਟੂਡੀਓ ਦੇ ਵਿੱਚ ਜੋੜ ਲਿਆ ਹੈ ਕੈਨੇਡਾ ਤੋਂ, ਕਿਉਂਕਿ ਵੀਰ ਜੀ ਕੈਨੇਡਾ ਰਹਿੰਦੇ ਨੇ। ਜਸ਼ਨਪ੍ਰੀਤ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪੀਟੀਸੀ ਦੇ ਇਸ ਪ੍ਰੋਗਰਾਮ ਦੇ ਵਿੱਚ, ਕਿਉਂਕਿ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਬਹੁਤ ਸਾਰੇ ਲੋਕ ਵੀਰ ਜੀ ਵਾਲੇ ਕੈਰੈਕਟਰ ਤੋਂ ਇਲਾਵਾ ਸ਼ਾਇਦ ਬਹੁਤ ਸਾਰੇ ਲੋਕ ਨਹੀਂ ਜਾਣਦੇ ਹੋਣਗੇ ਕਿ ਇਹ ਬੰਦਾ ਅਸਲ 'ਚ ਹੈ ਕੌਣ, ਇਹਦਾ ਅਸਲੀ ਨਾਮ ਕੀ ਹੈ, ਇਹ ਰਹਿੰਦਾ ਕਿੱਥੇ ਹੈ, ਕਿੱਥੋਂ ਦਾ ਰਹਿਣ ਵਾਲਾ ਹੈ। ਤਾਂ ਜਸ਼ਨਪ੍ਰੀਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਸ਼ਨਪ੍ਰੀਤ ਇੱਕ ਮੁੰਡਾ ਹੁੰਦਾ ਸੀ, ਉਹ ਵੀਰ ਜੀ ਕਿਵੇਂ ਬਣ ਗਿਆ, ਇਹ ਜਰਨੀ ਕਿਵੇਂ ਸ਼ੁਰੂ ਹੋਈ ਸੀ?
ਹਾਂਜੀ ਭਾਜੀ। ਭਾਜੀ, ਜਰਨੀ ਤਾਂ ਇਦਾਂ ਕੁਝ ਖਾਸ ਨਹੀਂ ਹੈਗੀ, ਜਰਨੀ ਵਾਸ ਬਿਊਟੀਫੁਲ। ਮੈਂ ਕਦੀ ਇਦਾਂ ਸੋਚਿਆ ਨਹੀਂ ਸੀਗਾ ਵੀ ਇਦਾਂ ਦਾ ਕਰੈਕਟਰ ਪਲੇ ਕਰਾਂਗੇ ਜਾਂ ਇਦਾਂ ਦਾ ਮੈਂ ਕੁਝ ਕਰਾਂਗਾ, ਬਟ ਮੈਂ <clears throat> observe ਕਰਦਾ ਹੁੰਦਾ ਸੀਗਾ ਕਈ ਵਾਰੀ ਜਦੋਂ ਆਪਾਂ ਕਦੀ ਸ਼ਾਪ 'ਚ ਜਾਂਦੇ ਆ ਨਾ ਪੰਜਾਬ ਦੇ ਵਿੱਚ, ਮੈਂ ਲੁਧਿਆਣੇ ਦਾ ਆਇਆ ਬਾਈ ਦਾ ਵੇ, ਉੱਥੇ ਜਦੋਂ ਆਪਾਂ ਕਦੀ ਸੇਲਜ਼ਮੈਨ ਨੂੰ ਦੇਖਦੇ ਆ ਨਾ ਵੀ ਸੈੱਲ ਕਰਦਾ ਹੁੰਦਾ, ਤੇ ਜਿਹੜੇ ਅਕਾਲ ਮਾਰਕੀਟ 'ਚ ਕੋਈ ਸੇਲਜ਼ਮੈਨ ਹੁੰਦੇ ਆ, ਮੈਂ ਉਹਨਾਂ ਨੂੰ ਆਬਜ਼ਰਵ ਕਰਦਾ ਹੁੰਦਾ ਸੀਗਾ। ਸੋ ਉਹਨਾਂ ਦੀ ਜਿਹੜੀ ਟੈਕਨੀਕ ਸੀ ਸੈੱਲ, ਉਹ ਵੀਰ ਜੀ ਤੁਹਾਡੇ ਵਾਸਤੇ ਬਣੀ ਆ ਚੀਜ਼, ਉਹ ਲਾਈਕ ਉੱਥੋਂ ਮੈਨੂੰ ਨਾ ਕਰੈਕਟਰ ਕਰਕੇ ਮੈਂ ਉਹਨੂੰ ਮਤਲਬ ਆਪਣੇ ਯਾਰਾਂ ਦੋਸਤਾਂ 'ਚ ਹੀ ਕਰਦਾ ਸੀਗਾ, ਬਟ ਕਦੀ ਇਹ ਨਹੀਂ ਸੋਚਿਆ ਕਿ ਹਨਾ ਵੀ ਪਲੇ ਕਰਾਂਗੇ ਇਹਨੂੰ। ਬਟ ਮੈਨੂੰ ਸੋਸ਼ਲ ਮੀਡੀਆ ਦਾ, ਟਿਕਟੌਕ ਦਾ ਜਾਂ ਤੁਸੀਂ ਕਹਿ ਲਓ ਵੀ ਇੰਸਟਾਗ੍ਰਾਮ ਦਾ ਮੈਨੂੰ ਕਾਫੀ ਜ਼ਿਆਦਾ ਸ਼ੌਂਕ ਸੀਗਾ ਕਿ ਆਈ ਆਲਵੇਜ਼ ਥਾਟ ਕਿ ਹਨਾ ਵੀ ਮੈਂ ਸੋਸ਼ਲ ਮੀਡੀਆ ਤੇ ਆਉਣਾ ਚਾਹੁੰਦਾ ਵਾਂ, you know ਆਪਣੀ ਇੱਕ you know identity develop ਕਰਨਾ ਚਾਹੁੰਦਾ।
ਜੀ
So with that opportunity in mind ਮੈਂ ਕਾਫੀ ਚੀਜ਼ਾਂ ਟਰਾਈ ਕੀਤੀਆਂ, but I believe people gave love to this character.
ਅੱਜ ਆਪਣਾ ਮਿਨੀ ਵਲੌਗ ਬਣਾਉਣ ਜਾ ਰਹੇ ਹਾਂ। ਪਾਪਾ ਜੀ ਅੱਜ ਆਪਣੀ ਕਾਪੀ ਦੇ ਹਿਸਾਬ ਲਗਾ ਰਹੇ ਨੇ। ਮੈਂ ਤੁਸੀਂ ਪਿਓਗਾ ਸਨਸਨੀ ਖੇਸ ਹਾਂ।
Daddy
ਇਹ ਬੜੇ ਠੂਠੇ ਨੂੰ ਥੱਲੇ ਕਰ ਦੋ ਦੋ ਮਿੰਟ ਵਾਸਤੇ। ਸਾਰੇ ਘਰ ਨੂੰ ਤਾਂ ਦੂਰਦਰਸ਼ਨ ਦਾ ਸੈੱਟ ਬਣਾਇਆ ਹੈ। ਮੇਰੀ ਗੱਲ ਸੁਣ, ਤੂੰ ਇਹ ਰੋਟੀ ਬਣਾਉਣੀ ਪਈ ਕਿ ਅਰਥ ਦਾ ਨਵਾਂ ਮੈਪ ਤਿਆਰ ਕਰਨੀ ਪਈ ਆ? ਇਹ ਜਿਹੜੀਆਂ ਮੋਰੀਆਂ ਕੀਤੀਆਂ, ਰਫੂ ਕਰਵਾ ਲਵਾਂ ਮੈਂ ਰੋਟੀ ਨੂੰ।
ਯਾਰ,
ਹਿੱਲੀ ਹੋਈ ਜ਼ਨਾਨੀ, ਮੇਰੀ ਗੱਲ ਸੁਣ, ਮੈਂ ਆਪੇ ਬਣਾ ਲੈਣਾ। ਆ ਜੋੜੇ ਹੱਥ ਇਧਰੋਂ, ਮੇਰੇ ਹਿਸਾਬ ਨਾਲ ਤੂੰ ਰਫੂ ਹੋ ਜਾ।
ਚਿੱਚੜ ਜਨਾਨੀ।
ਇਸ ਤਰ੍ਹਾਂ ਸਿੰਪਲ ਪੇੜਨ ਲਾਣਾ ਤੁਸੀਂ, ਇੰਝ ਇੰਝ ਕਰਨਾ, ਹਲਕਾ ਜਿਹਾ ਵੀਰ ਜੀ ਧੂੜਾ ਲਗਾ ਕੇ ਸਿਰਫ ਵੀਰ ਜੀ ਵੇਲਣਾ ਗੋਲ। ਵੀਰ ਜੀ ਆਰਟ ਹੁੰਦਾ ਵੀਰ ਜੀ, ਇਹ ਜ਼ਨਾਨੀਆਂ ਤੋਂ ਵੀਰ ਜੀ ਕਦੇ ਨਹੀਂ ਹੋ ਸਕਦਾ।
ਲੁਧਿਆਣੇ ਤੋਂ ਕੈਨੇਡਾ ਕਿਹੜੇ ਸਾਲ ਗਏ ਸੀ ਤੇ ਇਹ ਜਿਹੜਾ ਵੀਡੀਓ ਬਣਾਉਣ ਦਾ ਸਿਲਸਿਲਾ ਕਦੋਂ ਤੋਂ ਸ਼ੁਰੂ ਹੋਇਆ?
ਭਾਜੀ, ਵੀਡੀਓ ਬਣਾਉਣ ਦਾ ਸਿਲਸਿਲਾ ਇਹ ਲੁਧਿਆਣੇ ਵਿੱਚ ਹੀ ਸ਼ੁਰੂ ਹੋ ਗਿਆ ਸੀਗਾ। ਮੈਂ ਲੁਧਿਆਣੇ ਜਦੋਂ ਮੈਂ ਯੂਨੀਵਰਸਿਟੀ ਪੜ੍ਹਦਾ ਸੀਗਾ ਤੇ ਸਾਡੀ ਇੱਕ ਗਰੁੱਪ ਸੀਗਾ ਭਾਜੀ, ਡੀ ਹਸਲਰਸ, ਅਸੀਂ ਰੈਪ ਕਰਦੇ ਸੀਗੇ ਤੇ ਉਹਦੇ ਵਿੱਚ ਨਾਲ ਅਸੀਂ ਮਿਊਜ਼ਿਕ ਵੀਡੀਓਜ਼ ਬਣਾਉਂਦੇ ਸੀਗੇ।
ਹੂੰ ਹੂੰ
ਡੀ ਹਸਲਰਸ ਦੀਆਂ ਕੁਛ ਅਗਰ ਤੁਸੀਂ ਸਰਚ ਕਰੋਗੇ, ਜੀਵਨ ਮੱਲੀ, ਜੈਕਮੀਨ, ਤੇ ਸਾਡੀ ਟੀਮ ਸੀ ਭਾਜੀ, ਅਸੀਂ ਵੀਡੀਓਜ਼ ਬਣਾਉਂਦੇ ਸੀ।
ਹਾਂ ਹੂੰ
ਬਟ ਐਜ਼ ਓਪਰਚੁਨਿਟੀ ਮਿਲੀ ਮੈਨੂੰ ਹਨਾ ਕੈਨੇਡਾ ਫਰਦਰ ਸਟੱਡੀਜ਼ ਕਰਨ ਦੀ, ਤਾਂ ਮੈਂ ਕੈਨੇਡਾ ਆਇਆ ਭਾਜੀ ਦੋ ਹਜ਼ਾਰ ਚੌਦਾਂ ਦਸੰਬਰ, ਪੱਚੀ ਦਸੰਬਰ ਦੋ ਹਜ਼ਾਰ ਚੌਦਾਂ ਟੂ ਬੀ ਐਗਜ਼ੈਕਟ ਮੈਂ ਇੱਥੇ ਲੈਂਡ ਕੀਤਾ ਸੀ।
ਜੀ ਹੂੰ
ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਇੱਥੇ ਯੂਨੀਵਰਸਿਟੀ ਆਫ ਵਿੰਡਜ਼ਰ ਤੋਂ ਆਪਣੀ ਮਾਸਟਰਸ ਕੀਤੀ। ਬਟ ਜਦੋਂ ਇੱਥੇ ਆਏ ਭਾਜੀ, <clears throat> ਜ਼ਿੰਮੇਵਾਰੀਆਂ, you know ਸਟਰਗਲ ਕਹਿ ਲਓ, ਐਕਸਪੀਰੀਅੰਸ ਕਹਿ ਲਓ, ਜਦੋਂ ਬੰਦਾ ਨਵੀਂ ਚੀਜ਼ ਐਕਸਪੀਰੀਅੰਸ ਕਰਦਾ ਤਾਂ ਉਦੋਂ ਵੀਡੀਓ ਦਾ ਸਿਲਸਿਲਾ ਥੋੜੀ ਦੇਰ ਲਈ ਰੁਕ ਗਿਆ।
ਹੂੰ ਹੂੰ
ਫਿਰ ਮੈਂ ਆਪਣੀ ਪੜ੍ਹਾਈਆਂ ਖਤਮ ਕੀਤੀਆਂ ਐਜ਼ ਅ ਸੌਫਟਵੇਅਰ ਇੰਜੀਨੀਅਰ ਭਾਜੀ।
ਹੂੰ
ਮੈਂ ਮੈਂ ਕੰਪਿਊਟਰ ਇੰਜੀਨੀਅਰਿੰਗ ਕੀਤੀ, ਉਸ ਤੋਂ ਬਾਅਦ ਮੈਂ ਸੌਫਟਵੇਅਰ ਇੰਜੀਨੀਅਰ ਲੱਗ ਗਿਆ ਕੰਪਨੀ 'ਚ। ਤੇ moment I got my permanent residence, ਮੈਨੂੰ ਮੈਂ ਘਰ ਵਗੈਰਾ ਲੈ ਲਿਆ, ਉਸ ਤੋਂ ਬਾਅਦ ਫਿਰ ਮਤਲਬ ਉਹ ਜਿਹੜਾ ਕੀੜਾ ਸੀਗਾ ਹਨਾ, ਵੀਡੀਓਜ਼ ਬਣਾਉਣੀਆਂ ਜਾਂ ਆਪਣੇ ਸ਼ੌਂਕ ਨੂੰ ਅੱਗੇ ਲੈ ਕੇ ਆਉਣਾ, ਸੋ ਉਦੋਂ ਟਿਕਟੌਕ ਦਾ ਭਾਜੀ ਕਾਫੀ ਕਾਫੀ ਕਹਿ ਲਓ ਵੀ ਟ੍ਰੈਂਡਿੰਗ ਸੀਗਾ ਟਿਕਟੌਕ।
ਹੂੰ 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 ਹਾਂ
ਉਹ ਟਿਕਟੌਕ ਆਈ ਨੋ ਥੋੜਾ ਬਦਨਾਮ ਸੀਗਾ, but it was a opportunity for the people ਜਿਨ੍ਹਾਂ ਨੇ ਬਿਜ਼ਨਸ ਕਰਨਾ ਆ, ਜਿਨ੍ਹਾਂ ਨੇ you know viral ਹੋਣਾ ਆ।
ਹੂੰ
ਸੋ ਉਦੋਂ ਕਾਫੀ ਟਿਕਟੌਕ ਤੋਂ ਹੋਏ ਵੀ ਲੋਕੀ।
ਹੂੰ
ਸੋ ਉਦੋਂ ਕਾਫੀ ਟਰਾਈ ਕੀਤਾ, ਬਟ ਆਪਣੀ ਗੱਲ ਬਣੀ ਕੋਈ ਨਹੀਂ, <laughs> because ਉਦੋਂ ਮੈਂ ਟ੍ਰਾਂਜੀਸ਼ਨ ਵੀਡੀਓਜ਼ ਬਣਾਉਂਦਾ ਸੀ।
ਹੂੰ
ਟ੍ਰਾਂਜੀਸ਼ਨ ਮੀਨਸ ਕੱਪੜੇ ਚੇਂਜ ਕਰ ਲਏ, ਜਿੱਦਾਂ ਜੋ ਚੱਲਦਾ ਸੀਗਾ। ਫਿਰ ਮੇਰੇ ਫਰੈਂਡਸ ਨੇ ਮੈਨੂੰ ਪੁਸ਼ ਕੀਤਾ ਕਿ ਤੂੰ ਜਿਹੜਾ ਐਕਟ ਕਰਦਾ ਉਹਨੂੰ ਤੂੰ ਪਬਲਿਕਲੀ ਕਰ।
ਜਿਹੜੇ ਗਰਮ ਹਵਾ ਦਾ ਬਿੱਲ ਹੈ ਦੋ ਸੌ ਤੀਹ ਡਾਲਰ।
ਹਾਂਜੀ ਪਾਪਾ।
ਇਹ ਬੇਟੇ ਸਾਨੂੰ ਗਰਮ ਹਵਾ ਵੰਡ ਰਹੇ ਆ, ਸਾਡੀ ਹਵਾ ਕੱਢ ਰਹੇ ਨੇ।
ਪਾਪਾ, ਟੈਕਸ ਬਹੁਤ ਲਾ ਦਿੰਦੇ ਆ ਨਾ।
ਟੈਕਸ ਦੇ ਵਿੱਚ ਬਾਈ ਡਾਲਰ ਦੀ ਹਵਾ ਵੰਡੀ ਇਹਨਾਂ ਨੇ, ਬਿਆਲੀ ਡਾਲਰ ਇਹਨਾਂ ਨੇ ਕਾਰਬਨ ਟੈਕਸ ਲਗਾਇਆ ਹੈ। ਹੁਣ ਬੇਟੇ ਬੰਦਾ ਸਾਹ ਲੈ ਕੇ ਆਪਣੇ ਅੰਦਰੋਂ ਕਾਰਬਨ ਵੀ ਨਾ ਕੱਢੇ।
ਪਾਪਾ, ਉਹ ਕਾਰਬਨ ਨਹੀਂ।
ਬੇਟੇ, ਤੁਸਾਂ ਨੂੰ ਇਸ ਦੇਸ਼ ਨੇ ਅੰਨ੍ਹਾ ਕਰ ਦਿੱਤਾ।
ਮੇਰਾ ਖਿਆਲ ਹੈ ਕਿ ਕੋਈ ਤੁਹਾਡੇ ਵੀਡੀਓ ਚਾਲੀ ਸੈਕਿੰਡ, ਪੰਤਾਲੀ ਸੈਕਿੰਡ, ਪੰਜਾਹ ਸੈਕਿੰਡ 'ਚ ਬਹੁਤ ਸਾਰੀ ਕਹਾਣੀ ਦੱਸ ਜਾਂਦੇ ਆ।
ਹਾਂਜੀ।
ਜੇ ਉਸ ਦੇ ਪਿੱਛੇ ਦਾ ਜਿਹੜਾ ਹੋਮਵਰਕ ਹੁੰਦਾ, ਉਹਦੇ ਪਿੱਛੇ ਦਾ ਜਿਹੜਾ ਚਾਹੇ ਸਟੂਡੀਓ ਸੈਟਅਪ ਹੋਵੇ, ਲਾਈਟਿੰਗ ਸੈਟਅਪ ਹੋਵੇ, ਸ਼ੂਟ ਹੋਵੇ, ਉਹ ਸਾਰਾ ਕੁਝ ਕੌਣ ਕਰਦਾ ਹੈ?
ਹੂੰ
ਮੈਂ ਦੇਖਦਾ ਹਾਂ ਤੁਹਾਡੇ ਵੀਡੀਓ 'ਚ ਤੁਹਾਡੇ ਵਾਈਫ ਵੀ ਹੁੰਦੇ ਨੇ, ਕਿ ਓਨੇ ਹੀ ਟੈਕਨੀਕਲ ਜਾਂ ਓਨੇ ਹੀ ਦਿਮਾਗ ਉਹ ਲੜਾਉਂਦੇ ਨੇ ਜਾਂ ਸਾਰਾ ਕੁਝ ਤੁਹਾਡਾ ਹੀ ਆਈਡੀਆ ਹੁੰਦਾ?
ਹਾਂਜੀ ਭਾਜੀ, ਮੇਰੀ ਟੀਮ 'ਚ ਮੈਂ ਤੇ ਮੇਰੀ ਵਾਈਫ ਹੀ ਹਾਂ। So when it comes to thinking ਤਾਂ ਮੇਰੀ ਵਾਈਫ ਬਹੁਤ ਵਧੀਆ you know ideas ਲੈ ਕੇ ਆਉਂਦੇ ਆ, because ਮੇਰਾ ਆਫਿਸ ਦਾ ਵੀ ਕੰਮ ਹੁੰਦਾ, so we write the script ਜਿਹਦੇ ਵਿੱਚ ਉਹ ਆਈਡੀਆ ਦੇ ਦਿੰਦੀ ਆ।
ਅੱਛਾ। ਹੂੰ
ਐਂਡ ਬਾਕੀ ਭਾਜੀ ਸਾਡਾ ਕੋਈ ਸਿਨੇਮੈਟੋਗ੍ਰਾਫਰ ਨਹੀਂ ਹੈ, ਮੇਰੇ ਕੋਲੇ ਆਪਣਾ ਕੈਮਰਾ ਆ, ਉਹਦੇ ਤੇ ਮੈਂ ਸ਼ੂਟ ਕਰਦਾ ਆ ਸਾਹਮਣੇ ਰੱਖ ਕੇ, ਤੇ ਜਿਹੜਾ ਬਾਕੀ ਦਾ ਪਲੇਗਰਾਉਂਡ ਆ ਭਾਜੀ ਸਾਰਾ ਐਡੀਟਿੰਗ ਦਾ ਹੁੰਦਾ ਆ, ਥੋੜੇ ਐਂਗਲ ਵਗੈਰਾ ਚੇਂਜ ਕਰਕੇ ਸ਼ੂਟ ਕਰ ਲਈਦਾ।
ਹੂੰ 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 ਹੂੰ
But it is team of two, ਜਿਹਦੇ ਵਿੱਚ ਆਪਾਂ ਸਕ੍ਰਿਪਟ ਰਾਈਟਿੰਗ ਥੋੜੀ ਬਹੁਤੀ ਕਰੀਦੀ ਆ, It's not too too professional, but yeah, we make sure ਕਿ ਅਸੀਂ ਇੰਨਾ ਕੁ ਟਾਈਮ ਸਪੈਂਡ ਕਰੀਏ ਕਿ ਜੇ ਕਿਸੇ ਨੇ ਮੈਨੂੰ ਆਪਣੀ ਲਾਈਫ ਦਾ ਇੱਕ ਮਿੰਟ ਦਿੱਤਾ ਆ ਤੇ ਉਹਨੂੰ ਵੇਸਟ ਨਾ ਕਰਾਂ ਮੈਂ।
ਹੂੰ ਹੂੰ ਤੁਸੀਂ ਜੌਬ ਵੀ ਕਰਦੇ ਹੋ, ਨਾਲ ਇਹ ਵੀ ਕਰਦੇ ਹੋ, ਹਨਾ?
ਹਾਂਜੀ ਭਾਜੀ। ਹਾਂਜੀ
ਤਾਂ ਦੋਨਾਂ ਦਾ ਬੈਲੈਂਸ ਕਿਵੇਂ ਬਣਾ ਪਾਉਂਦੇ ਹੋ, ਜੌਬ ਦਾ ਵੀ ਔਰ ਇਸ ਵੀਡੀਓ ਪ੍ਰੋਡਕਸ਼ਨ ਦਾ ਵੀ?
ਭਾਜੀ, ਥੋੜਾ ਜਿਹਾ ਚੈਲੰਜਿੰਗ ਹੁੰਦਾ because ਜਦੋਂ ਤੁਸੀਂ ਕਿਸੇ ਚੀਜ਼ ਵਿੱਚ you know like you want to get into something, ਤੁਹਾਨੂੰ ਥੋੜਾ ਜਿਹਾ ਐਫਰਟ ਕਰਨਾ ਪੈਂਦਾ, ਜਿਹਨੂੰ ਕਿ ਮੈਂ ਹਸਲ ਕਹਿੰਦਾ। ਤੇ ਮੈਂ ਆਪਣਾ ਨਾਮ ਵੀ, ਮੇਰੀ ਆਈਡੀ ਡੀ ਹਸਲਰਸ ਹੈ, ਉਹਦਾ ਮਤਲਬ ਹੈ ਕਿ ਤੁਸੀਂ ਹਸਲ ਕਰਦੇ ਰਹੋ, ਸੰਘਰਸ਼ ਕਰਦੇ ਰਹੋ।
ਹੂੰ
ਸੋ ਟਾਈਮ ਮੈਨੇਜਮੈਂਟ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ ਇਹਦਾ। ਸੋ ਜਿਵੇਂ ਨੌਂ ਤੋਂ ਪੰਜ ਦੀ ਜੌਬ ਹੁੰਦੀ ਹੈ ਭਾਜੀ, ਛੇ ਵਜੇ ਫ੍ਰੀ ਹੋ ਜੀਦਾ, ਦੋ ਘੰਟੇ ਆਪਣਾ you know rest ਵਗੈਰਾ ਕਰਕੇ ਅੱਠ ਤੋਂ ਨੌਂ ਵਜੇ ਆਪਾਂ ਸ਼ੁਰੂ ਕਰੀਦਾ।
ਹੂੰ
ਦੋ ਦੋ ਕੁ ਘੰਟੇ ਲੱਗਦੇ ਆ ਭਾਜੀ, ਜਿਵੇਂ ਸ਼ੂਟ ਕਰ ਲਿਆ ਹਨਾ ਵੀ ਕੱਪੜੇ ਕੁਪੜੇ ਚੇਂਜ ਕਰਕੇ, ਜਿੱਦਾਂ ਕਿੱਦਾਂ ਕਰਕੇ ਵੀ ਸ਼ੂਟ ਕਰ ਲਿਆ। ਉਸ ਤੋਂ ਬਾਅਦ ਉਹੀ ਦੋ ਢਾਈ ਘੰਟੇ ਮਤਲਬ ਮੈਨੂੰ ਲੱਗ ਜਾਂਦੇ ਐਡੀਟਿੰਗ ਨੂੰ ਸਾਰਾ ਕੁਝ ਕਰਕੇ।
ਹੂੰ ਵਾਈਫ ਤੁਹਾਡੇ ਵਿੱਚ ਹੁੰਦੇ ਆ, ਮੈਂ ਕਈ ਵਾਰੀ ਵੀਡੀਓ ਦੇਖਦਾ, ਆਬਜ਼ਰਵ ਕਰਦਾ ਕਿ ਇਹ ਜਦੋਂ ਤੁਸੀਂ ਕੋਈ ਐਕਟ ਕਰ ਰਹੇ ਹੁੰਦੇ ਤੇ ਇਹਨਾਂ ਦਾ ਹਾਸਾ ਨਹੀਂ ਰੁਕਦਾ, ਕਿ ਉਹ ਨੈਚੁਰਲ ਹੁੰਦਾ ਇਹਨਾਂ ਤੋਂ ਜਾਂ ਉਹ ਉਹੀ ਵੀ ਸਕ੍ਰਿਪਟ ਦਾ ਪਾਰਟ ਹੁੰਦਾ?
ਭਾਜੀ, ਨੱਬੇ ਪਰਸੈਂਟ ਉਹਦਾ ਹਾਸਾ ਨੈਚੁਰਲ ਹੁੰਦਾ। ਮੈਂ ਜੋ ਚਾਹੁੰਦਾ ਕੀ ਹੁੰਦਾ ਕਿ ਮੈਂ ਚਾਹੁੰਦਾ ਹੈ ਕਿ ਜਿਹੜੇ ਮੇਰੇ ਡਾਇਲੋਗ ਹੁੰਦੇ ਆ ਨਾ, ਉਹ ਮੈਂ ਲਿਖੇ ਹੁੰਦੇ ਆ, ਬਟ ਮੈਂ ਉਹਨੂੰ ਵੀ ਨਹੀਂ ਸੁਣਾਉਂਦਾ, ਤਾਂ ਕਿ ਮੈਂ ਚਾਹੁੰਦਾ ਕਿ ਜਦੋਂ ਮੈਂ ਕੁਝ ਬੋਲਾਂ ਤੇ ਉਹ ਨੈਚੁਰਲੀ ਹੱਸੇ।
ਇਹਨੂੰ ਬੇਟੇ ਬੰਦ ਕਰ ਦੋ। ਅੱਧੀ ਤੂੰ ਬਨੈਣ ਪਾਈ, ਨਾਲ ਤੂੰ ਕੱਛਾ ਪਾਇਆ, ਨਾਲ ਤੂੰ ਘਰ ਦੀ ਹੀਟ ਵਧਾਈ। ਡੈਡੀ ਠੰਡ, ਬੰਦਾ ਵਾਰਮ ਕਲੋਆ, ਜ਼ਰਾਬਾਂ, ਗਰਮ ਪਜਾਮਾ ਇਹਨਾਂ ਬੰਦਾ ਪਾ ਕਰ ਅੱਧੇ ਕੱਪੜਿਆਂ ਤੂੰ ਖਲੋਤਾ, ਤੂੰ ਹੁਲੂ ਲੁਲੂ ਘੁੰਮਣ ਆਇਆ, ਮੈਨੂੰ ਤੇਰੀ ਨਹੀਂ ਸਮਝ ਆਉਂਦੀ ਯਾਰ। ਉਹ ਡੈਡੀ ਕੱਛਾ ਇੱਥੇ ਨਹੀਂ ਸੁੱਕਣੇ ਪਾਣਾ। ਨਹੀਂ, ਜੇ ਇੱਥੇ ਨਹੀਂ ਸੁਕਾਣੇ ਤੇ ਕਿੱਥੇ ਸੁਕਾਣੇ ਨੇ ਮੈਨੂੰ ਦੱਸ। ਅੰਦਰ ਮੈਂ ਆਪਣਾ ਕੱਛਾ ਸੁੱਕਣੇ ਪਾ ਨਹੀਂ ਸਕਦਾ, ਬਾਹਰ ਮੈਂ ਸੁੱਕਣੇ ਪਾਣਾ ਮੇਰੇ ਕੱਛੇ ਆਕੜ ਜਾਂਦੇ ਨੇ। ਦੱਸੋ ਹੁਣ ਮੈਂ ਆਪਣੇ ਕੱਛੇ ਪਾ ਕੇ ਹਾਂ ਹਾਂ ਤੁਰ ਤੁਰ ਕੇ ਸੁਕਾਵਾਂ ਯਾਰ? ਇਤਨੀ ਵੱਡੀ ਪ੍ਰਾਪਰਟੀ, ਤੁਹਾਡੇ ਕੱਛੇ ਸੁਕਾਉਣ ਦੀ ਜਗ੍ਹਾ ਕੋਈ ਨਹੀਂ।
ਮੈਂ ਹੁਣ ਕਈ ਸਮਿਆਂ ਤੋਂ ਦੇਖ ਰਿਹਾ ਕਿ ਤੁਸੀਂ ਪਾਪਾ ਜੀ ਨੂੰ ਵੀ ਇੰਟਰੋਡਿਊਸ ਕਰਤਾ ਹੈ ਵੀਡੀਓ 'ਚ, ਤੇ ਉਹ ਆਈਡੀਆ ਕਿੱਥੋਂ ਆ ਗਿਆ?
ਹਾਂਜੀ ਭਾਜੀ।
ਜਾਂ ਤੁਹਾਨੂੰ ਲੱਗਿਆ ਕਿ ਯਾਰ ਲੋਕ ਸ਼ਾਇਦ ਇੱਕੋ ਹੀ ਵੀਰ ਜੀ ਤੋਂ ਬੋਰ ਹੋ ਰਹੇ ਨੇ, ਪਾਪਾ ਜੀ ਨੂੰ ਵੀ ਐਡ ਕਰਨਾ ਚਾਹੀਦਾ ਹੁਣ ਇਹਦੇ ਵਿੱਚ?
ਆਈ ਭਾਜੀ, ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਗਰੋ ਕਰਨਾ ਹੁੰਦਾ ਨਾ, ਕੰਟੈਂਟ ਜਦੋਂ ਤੁਸੀਂ ਪਾਉਂਦੇ ਆ ਤਾਂ ਉਹਦੀ ਇੱਕ ਲਾਈਫ ਹੁੰਦੀ ਆ, ਇੱਕ ਪਾਰਟਿਕੂਲਰ ਕੰਟੈਂਟ ਦੀ ਇੱਕ ਲਾਈਫ ਹੁੰਦੀ ਆ।
ਹੂੰ ਬਿਲਕੁਲ।
ਉਸ ਤੋਂ ਬਾਅਦ either you improvise or you bring in new things, because again ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਆਡੀਅੰਸ ਜੁੜੇ ਤੁਹਾਡੇ ਨਾਲ you know ਜ਼ਿਆਦਾ ਤੋਂ ਜ਼ਿਆਦਾ।
ਹੂੰ ਹੂੰ
ਸੋ ਮੈਂ ਕਾਫੀ ਕਰੈਕਟਰਸ ਟਰਾਈ ਕਰਦਾ ਰਹਿੰਦਾ। ਇੱਕ ਫੌਜੀ ਵਾਲਾ ਕਰੈਕਟਰ ਟਰਾਈ ਕੀਤਾ ਸੀ, ਇੱਕ ਪਾਪਾ ਜੀ ਵਾਲਾ।
ਉਹ ਜਿਹੜੀ ਥੱਲੇ ਹੈਲਪ ਕਰਵਾ ਰਿਹਾ ਸੀਗਾ, ਮੇਰੀ ਸਾਰੀ ਹੈਲਪ ਨੂੰ ਤਾਂ ਸ਼ਰਧਾਂਜਲੀ ਦੇ ਕੇ ਤੁਸਾਂ ਨੇ ਇੱਥੇ ਆ ਕੇ ਆਹ ਕੰਮ ਸ਼ੁਰੂ ਕੀਤਾ। ਸੱਪ ਨੂੰ ਦੁੱਧ ਤੇ ਆਪਣੀ ਜ਼ਨਾਨੀ ਦੀ ਹੈਲਪ ਵਿੱਚ ਸੇਮ ਚੀਜ਼ ਹੈ, ਦੋਨਾਂ ਨੇ ਡੰਗ ਹੀ ਮਾਰਨਾ ਐਂਡ ਦੇ ਵਿੱਚ। ਬਾਹਰ ਜਾਂਦੇ ਕੁੱਤੇ ਤੇ ਤੁਸਾਂ ਨੂੰ ਤਰਸ ਆਂਦਾ, ਤੁਰਦਾ ਫਿਰਦਾ ਜਿਹੜਾ ਘਰ ਦੇ ਵਿੱਚ ਇਨਸਾਨ ਹੈ ਤੇ ਕੋਈ ਤਰਸ ਨਹੀਂ ਆਂਦਾ। ਚੌਵੀ ਘੰਟੇ ਵੀਰ ਜੀ ਹਿਟਲਰ ਦੀ ਭਤੀਜੀ ਬਣ ਕੇ ਮੇਰੇ ਮਗਰ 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 ਮਗਰ।
ਤੇ ਕੰਮ ਕੋਈ ਚੱਜ ਦਾ ਵੀ ਕਰ ਲਿਆ ਕਰੋ।
ਉਹ ਚੱਜ ਦਾ ਕੰਮ ਇਹ ਪੌਣੇ ਘੰਟੇ ਦਾ ਇਹਦਾ ਫੇਸ਼ੀਅਲ ਕਰ ਰਹੀ ਆ, ਫਰਿੱਜ ਨੇ ਮੇਰੇ ਸ਼ਾਦੀ ਤੇ ਜਾਣਾ। ਤੇਰਾ ਦਿਮਾਗ ਠੀਕ ਹੈ?
ਕੁੱਤਾ ਵੀ ਨਾ ਪੂੰਛ ਮਾਰ ਕੇ ਬਹਿੰਦਾ, ਤੁਹਾਨੂੰ ਸਫਾਈ ਤੋਂ ਹੀ ਪ੍ਰੋਬਲਮ ਹੈ।
ਜੋ ਇਸ ਤਰ੍ਹਾਂ ਭਾਸ਼ਾ ਬੋਲਦੇ, ਜਿਨ੍ਹਾਂ ਦੇ ਰੋਜ਼ਾਨਾ ਦੇ ਵਿੱਚ ਇਹ ਭਾਸ਼ਾ ਹੁੰਦੀ ਹੈ, ਉਹਨਾਂ ਵਾਸਤੇ ਸ਼ਾਇਦ ਉਹ ਫਨੀ ਨਹੀਂ ਹੋਏਗਾ, ਦੂਜਿਆਂ ਵਾਸਤੇ ਫਨੀ ਹੋ ਸਕਦਾ।
ਹੂੰ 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 ਹੂੰ
ਲੋਕ ਆਫੈਂਡ ਨਹੀਂ ਕਰਦੇ ਫੀਲ ਕਿ ਯਾਰ ਤੁਸੀਂ ਸ਼ਾਇਦ ਸਾਡਾ ਮਜ਼ਾਕ ਉਡਾ ਰਹੇ ਹੋ, ਕਿ ਸਾਡੀ ਭਾਸ਼ਾ ਜਿਸ ਤਰ੍ਹਾਂ ਅਸੀਂ ਬੋਲਦੇ ਹਾਂ? ਕਦੇ ਇਸ ਤਰ੍ਹਾਂ ਦਾ ਮਹਿਸੂਸ ਹੋਇਆ, ਕੋਈ ਐਕਸਪੀਰੀਅੰਸ ਹੋਇਆ ਹੋਵੇ?
ਅ, ਭਾਜੀ ਬਹੁਤ ਵਧੀਆ ਕੁਐਸਚਨ ਹੈ। ਲਾਈਕ ਟੂ ਬੀ ਓਨੈਸਟ, ਜਦੋਂ ਇਹ ਸ਼ੁਰੂ ਕਰਨਾ ਸੀਗਾ, ਮੇਰੇ ਦਿਮਾਗ 'ਚ ਵੀ ਆਹੀ ਸੀਗਾ, ਲਾਈਕ ਕਿਸੇ ਵੀ ਕਮਿਊਨਿਟੀ ਨੂੰ, ਕਿਸੇ ਵੀ ਬੰਦੇ ਨੂੰ ਹਰਟ ਕਰਕੇ ਤੁਸੀਂ ਅੱਗੇ ਨਹੀਂ ਵੱਧ ਸਕਦੇ। ਭਾਜੀ, ਮੈਂ ਚੱਲਦਾ ਡੈਮੋਗ੍ਰਾਫਿਕਸ ਤੇ। ਸੋ ਜਦੋਂ ਡੈਮੋਗ੍ਰਾਫਿਕਸ ਦਾ ਮਤਲਬ ਹੁੰਦਾ ਕਿ ਮੈਂ ਦੇਖਦਾ ਕਿ ਲੋਕਾਂ ਦੇ ਵਿਊਜ਼ ਕੀ ਹੈ। ਸੋ I think ਜਦੋਂ ਮੈਂ ਲੋਕਾਂ ਦਾ ਦੇਖਿਆ, ninety-nine percent, you know like I really take it very seriously, ninety-nine percent ਲੋਕਾਂ ਨੇ you know ਉਹਨੂੰ ਵਧੀਆ ਮੰਨਿਆ, ਇੰਜੋਏ ਕੀਤਾ।
ਹੂੰ ਹੂੰ
ਐਂਡ I think ਜਿਹੜੇ ਉੱਦਾਂ ਬੋਲਦੇ ਵੀ ਹੈ, maybe I don't think ਕਿ ਬਹੁਤ ਵੱਡੀ ਕਮਿਊਨਿਟੀ ਉੱਦਾਂ ਬੋਲਦੀ ਹੈ, ਜਿਹੜੇ ਉੱਦਾਂ ਬੋਲਦੇ ਵੀ, I don't think ਕਿਸੇ ਨੇ ਇੰਨਾ ਮਾਈਂਡ ਕੀਤਾ ਉਸ ਚੀਜ਼ ਦਾ।
ਹੂੰ
I'm not doing anything ਜਾਂ ਉਹਨਾਂ ਨੂੰ you know ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ, not at all. It is just a dialect which you know people you know like, ਉਹ ਹੱਸਦੇ ਆ, that's it.
ਹੂੰ
ਕੁਝ ਵੀ ਇਹਦੇ ਚ ਭਾਜੀ ਕੋਈ ਡਾਇਰੈਕਟ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ।
ਤੁਸੀਂ ਜਦੋਂ ਵੀਡੀਓਜ਼ ਪਾਉਂਦੇ ਹੋ ਤਾਂ ਜਿੰਨਾ ਕਿ ਮੈਨੂੰ ਸਮਝ ਆਉਂਦਾ ਕਿ ਜਦੋਂ ਕੋਈ ਕੰਟੈਂਟ ਕ੍ਰੀਏਟਰ ਵੀਡੀਓ ਅਪਲੋਡ ਕਰ ਰਿਹਾ ਹੈ ਤਾਂ ਉਹ ਕਮੈਂਟਸ ਵੀ ਪੜ੍ਹਦਾ ਹੈ, ਕਿਸ ਤਰ੍ਹਾਂ ਦੇ ਕਮੈਂਟਸ ਆ ਰਹੇ, ਕਿਉਂਕਿ ਉਹਦਾ ਇੱਕ ਫੀਡਬੈਕ ਹੁੰਦਾ, ਇੰਸਟੈਂਟ ਫੀਡਬੈਕ ਹੁੰਦਾ ਕਿ ਇਹ ਮੇਰੇ ਵੀਡੀਓ ਬਾਰੇ ਲੋਕ ਕੀ ਸੋਚ ਰਹੇ ਹੈ।
ਹੂੰ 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 ਹਾਂਜੀ,
ਉਹਦੇ ਵਿੱਚ ਕਦੇ ਤੁਹਾਨੂੰ ਨੈਗੇਟਿਵਿਟੀ ਜਾਂ ਪੋਜ਼ਿਟਿਵਿਟੀ ਦਾ ਕੋਈ ਐਕਸਪੀਰੀਅੰਸ ਹੋਇਆ?
ਯੈਸ ਭਾਜੀ, ਮਤਲਬ ਅਗਰ ਮੈਂ ਆਪਣੇ ਕਮੈਂਟ ਸੈਕਸ਼ਨਸ ਖੋਲਦਾ ਆ ਤੇ right now, with God's grace, Waheguru ਦੀ ਕਿਰਪਾ ਨਾਲ, it is ninety-nine percent positivity ਉਹਦੇ ਵਿੱਚ। People love it, people enjoy, people laugh.
ਹੂੰ
ਕਈਆਂ ਦਾ ਮੈਨੂੰ ਆਉਂਦਾ ਹੈ ਨਾ ਵੀ ਉਹਨਾਂ ਨੂੰ ਸਟ੍ਰੈਸ ਸੀਗਾ ਪੂਰੇ ਦਿਨ ਦੇ ਵਿੱਚ, ਉਹਨਾਂ ਨੂੰ ਵੀਡੀਓ ਦੇਖ ਕੇ ਸਟ੍ਰੈਸ ਚਲਾ ਗਿਆ।
ਹੂੰ
ਮੇਰੇ ਲਈ ਤਾਂ ਭਾਜੀ ਉਹ ਮਤਲਬ ਬਹੁਤ ਵੱਡੀ ਗੱਲ ਆ।
ਹੂੰ ਪਰ ਇੱਕ ਇੱਕ ਕਮਿਊਨਿਟੀ ਨੂੰ ਤੁਸੀਂ ਬਹੁਤ ਹਰਟ ਕਰਦੇ ਹੋ, ਜਿਹੜਾ ਮੈਨੂੰ ਲੱਗਦਾ ਸਟਰੋਂਗਲੀ, ਜਿਹੜੇ ਵਾਈਫ ਨੂੰ ਤੁਸੀਂ ਜਿਹੜਾ ਉਹ ਬਣਾਉਂਦੇ ਹੋ ਨਾ ਸੈਂਟਰ ਪੁਆਇੰਟ। ਹਾਲਾਂਕਿ ਮੈਨੂੰ ਪਤਾ ਹੈ ਕਿ ਕੰਟੈਂਟ ਤਿਆਰ ਕਰਦੇ ਹੋਏ ਉਹ ਇੱਕ ਪਾਰਟ ਹੁੰਦਾ ਹੈ, ਪਰ ਬਹੁਤ ਸਾਰੇ ਨੂੰ ਲੱਗਦਾ ਕਿ ਯਾਰ ਕਈ ਜਿਹੜੀ ਲੇਡੀਜ਼ ਹੁੰਦੀਆਂ ਹੋਣਗੀਆਂ, ਯਾਰ ਇਹ ਹਮੇਸ਼ਾ ਵਾਈਫ ਨੂੰ ਹੀ ਟਾਰਗੇਟ ਕਰਦਾ ਰਹਿੰਦਾ, ਹੋਰ ਨਹੀਂ ਕੋਈ ਕੈਰੈਕਟਰ ਮਿਲਦਾ।
ਹਾਂਜੀ, ਨਹੀਂ ਭਾਜੀ, ਲੈ ਦੇ ਕੇ ਜਿਹੜੇ ਰਿਸੋਰਸਿਸ ਹੁੰਦੇ ਆ, ਤੁਸੀਂ ਉਹੀ ਯੂਜ਼ ਕਰਨੇ ਆ। ਰਿਸੋਰਸ ਭਾਜੀ ਆਪਣੇ ਕੋਲੇ ਘਰ ਦੇ ਵਿੱਚ ਹੁਣ ਜਿਹੜੇ ਮੇਰੇ ਕੋਲੇ ਕਰੈਕਟਰ ਆ, ਮੇਰੇ ਕੋਲੇ ਮੇਰੇ ਵਾਈਫ ਆ। ਮੈਂ ਕਹਿੰਦਾ ਤੁਸੀਂ ਆ ਜਾਓ ਭਾਜੀ, ਤੁਹਾਡੇ ਨਾਲ ਕਰ ਲਾਂਗੇ ਆਪਾਂ।
ਹਾਂਜੀ, ਨਿਕਲਣ ਦਾ ਕਸ਼ਟ ਕਰੀਏ ਜੇ।
ਇੱਕ ਫੋਟੋ ਲੈ ਲਓ ਪਲੀਜ਼।
ਚੱਲ ਤੂੰ ਆਪਣਾ ਘਰ ਵਾਲਾ ਲੈ ਕੇ ਚੱਲੀ ਹੈਗਾ, ਫੋਟੋ ਵਾਲਾ ਭਾਈ ਲੈ ਕੇ ਚੱਲੀ ਆ ਨਾਲ। ਇੱਕ ਫੋਟੋ ਨਹੀਂ ਵੀਰ ਜੀ, ਪੈਂਤੀ ਸੌ ਹੈ ਜ਼ਨਾਨੀ ਮੇਰੇ ਤੋਂ ਫੋਟੋਆਂ ਖਿਚਾਏਗੀ। ਚੌਂਤੀ ਸੌ ਨੜਿਨਵੇਂ ਫੋਟੋਆਂ ਦੇ ਵਿੱਚ ਆਪਣੇ ਆਪ ਨੂੰ ਮੋਟਾ ਡਿਕਲੇਅਰ ਕਰ ਦੇਗੀ। ਇੱਕ ਫੋਟੋ ਜਿਹੜੀ ਹੈ ਜ਼ਨਾਨੀ ਦੀ ਆਣੀ ਆ ਜੀ, ਉਹ ਵੀਰ ਜੀ ਨੇ ਇਤਨੀ ਐਡੀਟਿੰਗ ਕਰਵਾਣੀ ਹੈ ਵੀਰ ਜੀ, ਫੋਟੋਸ਼ਾਪ ਮੈਨੂੰ ਗਾਲ ਕੱਢ ਰਿਹਾ ਹੁੰਦਾ, ਬਸ ਕਰ ਭਰਾਵਾ, ਮੈਂ ਨਹੀਂ ਪਛਾਣ ਪਾ ਰਿਹਾ ਜੀ ਇਹਨੂੰ।
ਫੇਸ ਫੈਟ ਆ ਜਾਂਦੀ ਹੈ ਨਾ।
ਮੇਰੀ ਗੱਲ ਸੁਣ, ਮੈਂ ਤੇਰੇ ਸਕੈਲਟਨ ਦੀ ਫੋਟੋ ਖਿੱਚਦਾ। ਦੋਈ ਕਰਨ ਵਾਸਤੇ ਤੁਹਾਡੇ ਪਿਚਕਾਰੀ ਕੋਈ ਨਹੀਂ, ਨਹਾਉਣ ਵਾਸਤੇ ਮੱਗਾ ਕੋਈ ਨਹੀਂ, ਬਾਲਟੀ ਕੋਈ ਨਹੀਂ। ਘਰ ਦੇ ਸਾਰੇ ਦਰਵਾਜ਼ੇ ਬੰਦ ਕੀਤੇ, ਨਿਕਾਸੀ ਮੇਰੀ ਬੰਦ ਹੋਈ। ਜੇ ਬੰਦੇ ਨੇ ਘਰ ਤੋਂ ਬਾਹਰ ਨਿਕਲਣਾ ਹੋਵੇ, ਫੈਡੈਕਸ ਦਾ ਪਾਰਸਲ ਬਣ ਕੇ ਨਿਕਲਣਾ ਪੈਂਦਾ। ਮੇਰੀ ਇੰਡੀਆ ਦੀ ਟਿਕਟ ਕਰਾਓ, ਮੈਂ ਤੁਹਾਨੂੰ ਦੱਸਾਂ।
ਪਾਪਾ, ਸੈਂਡਵਿਚ ਬਣਾਇਆ, ਤੁਸੀਂ ਖਾ ਲਿਓ।
ਨਹੀਂ, ਇਸ ਘਰ ਦੇ ਵਿੱਚ ਕੋਈ ਚਾਹ ਪਰੌਂਠੇ ਦਾ ਰਿਵਾਜ ਹੈ ਕਿ ਸਾਰਾ ਦਿਨ ਤੁਸੀਂ ਆਹੀ ਖਾਂਦੇ ਰਹਿੰਦੇ ਹੋ? ਉਹ ਡੈਡੀ ਇੱਥੇ ਇੰਜ ਨਹੀਂ ਕਰ ਸਕਦਾ ਜੇ, ਸਾਇਰਨ ਵੱਜ ਗਿਆ ਪੁਲਿਸ ਆ ਜਾਣੀ ਜੇ। ਨਹੀਂ, ਹਰ ਨਿੱਕੀ ਗੱਲ ਤੇ ਪੁਲਿਸ ਆ ਜਾਵੇਗੀ। ਉਹ ਪੁਲਿਸ ਨੂੰ ਕਹੋ ਜਿਹੜੀ ਚੌਂਕ 'ਚ ਬੈਠੀ ਹੈ ਇੱਥੇ ਆ ਕੇ ਬੈਠੇ, ਨਾਲੇ ਜਿਹੜਾ ਬੇਟੀ ਨੇ ਸੈਂਡਵਿਚ ਬਣਾਇਆ ਪੁਲਿਸ ਨੂੰ ਖਵਾ ਦਿਓ। ਹਰ ਨਿੱਕੀ ਗੱਲ ਤੇ ਪੁਲਿਸ ਆ ਜਾਏਗੀ। ਉਹ ਡੈਡੀ ਵੱਜ ਗਿਆ ਜੇ, ਵੱਜ ਗਿਆ।
ਪਾਪਾ ਜੀ ਨੂੰ ਐਡ ਕੀਤਾ ਵਿੱਚ, ਖੁਦ ਤੁਸੀਂ ਵੀਰ ਜੀ ਦੇ ਤੌਰ ਤੇ ਸੀ, ਤਾਂ ਉਹ ਜਿਹੜਾ ਪਿੱਛੋਂ ਮਿਲਦਾ ਹੁੰਦਾ ਮਟੀਰੀਅਲ, ਇੰਡੀਆ ਵਾਲਾ ਮਟੀਰੀਅਲ, ਤਾਂ ਕਿ ਉਹ ਉੱਥੇ ਰਹਿੰਦੇ ਲੋਕਾਂ ਨੂੰ ਟਾਰਗੇਟ ਕਰਦੇ ਤੁਸੀਂ, ਜੋ ਪੰਜਾਬੀ ਕਮਿਊਨਿਟੀ ਨੂੰ ਟਾਰਗੇਟ ਕਰਦੇ ਹੋ, ਜਾਂ ਅਦਰਵਾਈਜ਼ ਨਾਨ ਪੰਜਾਬੀ ਨੂੰ ਵੀ ਟਾਰਗੇਟ ਕਰਦੇ ਹੋ ਤੁਸੀਂ ਕਿ ਮੇਰੇ ਚੀਜ਼ਾਂ ਨੂੰ ਉਹ ਦੇਖਣ ਤੇ ਹੱਸਣ?
ਹੂੰ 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 ਹਾਂਜੀ ਭਾਜੀ, like when it comes to demographics ਤੇ ਮੈਂ ਭਾਜੀ ਦਿਲੋਂ ਇੰਡੀਅਨ ਪੰਜਾਬੀ ਆ, ਤੇ ਮੇਰਾ ਫਸਟ ਉਹੀ ਰਹਿੰਦਾ ਕਿ ਜਿਹੜੇ ਵੀ ਮੇਰੇ ਪੰਜਾਬੀ ਭੈਣ ਭਰਾ ਨੇ ਉਹ ਇੰਜੋਏ ਕਰਨ, ਹਨਾ। ਤੇ definitely based on the demographics ਮੈਂ ਉਹੀ ਮੇਰੀ ਆਡੀਅੰਸ ਤੇ ਉਹਨਾਂ ਨੂੰ ਮੈਂ ਭਾਜੀ ਮੈਂ ਟਾਰਗੇਟ ਕਰਦਾ ਆ। ਤੇ ਜਦੋਂ ਮੈਂ ਕਰੈਕਟਰ ਵੀ ਕੋਈ ਵੀ ਜਿਵੇਂ ਪਿਕ ਕਰਨਾ ਹੁੰਦਾ ਆ ਤੇ I I I pick up similar you know ਜੋ ਵੀ ਘਰਾਂ 'ਚ ਹੁਣ ਫਾਦਰ ਕਰਦੇ ਹੁੰਦੇ ਆ ਨਾ ਵੀ ਘਰ ਦੇ ਨੁਸਖੇ ਜਾਂ ਚੀਜ਼ਾਂ ਉਹਨੂੰ ਲੈ ਕੇ ਕਰਦੇ ਆ, so I try to pick the same things.
ਇੱਕ ਕੰਮ ਕਰ, ਇਹ ਸੇਬ ਕੱਟ ਕੇ ਜਿਹੜਾ ਸਾਰਾ ਨਿਊਟ੍ਰੀਸ਼ਨ ਹੈ ਉਹ ਕੂੜੇ ਵਿੱਚ ਪਾ ਦੇ ਤੇ ਮੈਨੂੰ ਬੀ ਦੇ ਦੇ, ਮੈਂ ਕੱਲੇ ਬੀ ਖਾ ਲਵਾਂਗਾ ਸੇਬ ਦੇ। ਬੇਟੇ, ਤੂੰ ਸਾਨੂੰ ਫਰੂਟ ਕੱਟਣ ਦੀ ਜਾਂਚ ਵੀ ਕੋਈ ਨਹੀਂ ਹੈਗੀ। ਉਹ ਜਿਹੜੀ ਚੀਜ਼ ਤੂੰ ਕੂੜੇ ਵਿੱਚ ਸਿੱਟੀ ਆ, ਸਾਰਾ ਨਿਊਟ੍ਰੀਸ਼ਨ ਇਹਦੇ ਵਿੱਚ, ਸਾਰਾ ਨਿਊਟ੍ਰੀਸ਼ਨ।
ਜਸ਼ਨ, ਜੂਸ।
ਬੇਟੇ, ਇਹ ਪੋਪਲਾ ਬੇਟੇ, ਮਾਨਸਿਕ ਤੌਰ ਤੇ ਤਾਂ ਇਹਦਾ ਪਹਿਲਾਂ ਹੀ ਬੇੜਾ ਗਰਕ ਸੀਗਾ, ਹੁਣ ਇਹ ਸਰੀਰਕ ਤੌਰ ਤੇ ਵੀ ਬੇਟੇ ਜੂਸ ਪੀ ਕੇ। ਮੈਨੂੰ ਤੇ ਤੁਹਾਡੀ ਨਹੀਂ ਸਮਝ ਆਉਂਦੀ ਬੇਟੇ, ਇਹਨੂੰ ਕੋਈ ਚੱਬਣ ਵਾਲੀ ਚੀਜ਼ ਦਿਓ। ਨਹੀਂ, ਚੱਬਣ ਵਾਲੀ ਚੀਜ਼ ਕੀ, ਮੇਰੇ ਸਾਥ ਤੂੰ ਗਲੂਕੋਜ਼ ਹੀ ਲਾ ਲੈ, ਤੂੰ ਖਾਇਆ ਵੀ ਨਾ ਕਰ ਕੋਈ। ਸਤਿ ਸ਼੍ਰੀ ਅਕਾਲ ਡੈਡੀ, ਕਾਫੀ ਲਾਉਂਗਾ ਥੋੜੀ? ਸਵੇਰੇ ਕਾਫੀ, ਦੁਪਹਿਰੀ ਕਾਫੀ, ਸ਼ਾਮੀ ਕਾਫੀ। ਮੇਰੀ ਗੱਲ ਸੁਣ ਲੈ, ਇਹ ਕੌੜਾ ਕਾਲਾ ਪਾਣੀ ਪੀਣਾ ਬੰਦ ਕਰ ਦਿਓ ਤੁਸੀਂ, ਇਹਦੇ ਵਿੱਚ ਕੋਈ ਨਿਊਟ੍ਰੀਸ਼ਨ ਨਹੀਂ ਹੈਗਾ। ਸਾਡੇ ਟਾਈਮ ਤੇ ਅਸੀਂ ਦੁੱਧ ਪੀ ਕੇ ਐਨ ਸ਼ਕਤੀ ਸਾਡੇ ਵੀ ਰਹਿੰਦੀ, ਸਾਰਾ ਦਿਨ ਸ਼ਕਤੀ ਰਹਿੰਦੀ ਸਾਡੇ।
ਬਾਹਰ ਜਾਂਦੇ ਹੋ, ਲੋਕ ਤੁਹਾਨੂੰ ਮਿਲਦੇ ਕਿ ਯਾਰ ਉਹ ਬੰਦਾ ਉਹੀ ਹੈ, ਵੀਰ ਜੀ ਆ ਗਏ ਸਾਹਮਣੇ, ਇਸ ਤਰ੍ਹਾਂ ਦੇ ਐਕਸਪੀਰੀਐਂਸਸ ਹੁੰਦੇ ਤੁਹਾਨੂੰ?
ਹਾਂਜੀ ਹਾਂਜੀ ਭਾਜੀ, ਹੁਣ ਤਾਂ ਮਤਲਬ ਹੁੰਦੇ ਆ। ਮੈਨੂੰ ਕਦੀ ਉਮੀਦ ਨਹੀਂ ਸੀ ਕਦੀ ਇਦਾਂ ਵੀ ਮੇਰੇ ਨਾਲ ਹੋਏਗਾ, ਬਟ ਯਾ ਹੁਣ ਲੋਕੀ ਆ ਕੇ ਮਿਲਦੇ ਆ, ਬੜਾ ਵਧੀਆ ਲੱਗਦਾ, ਪਛਾਣਦੇ ਆ ਲੋਕੀ ਵੀ, ਕਹਿੰਦੇ ਆ ਵੀਰ ਜੀ ਆ ਗਏ। ਤੇ ਮੈਨੂੰ ਸਭ ਤੋਂ ਵਧੀਆ ਬੈਸਟ ਕਮੈਂਟ ਲੱਗਦਾ ਕਿ ਸਾਡੇ ਮਤਲਬ you know ਦੁਖੀ ਸੀ ਅਸੀਂ ਜਾਂ ਕਿਸੇ ਗੱਲ ਕਰਕੇ ਡਿਪਰੈਸਡ ਸੀਗੇ, ਤੇ ਸਾਡਾ ਕਹਿੰਦੇ ਤੂੰ ਮਤਲਬ ਦਿਨ ਬਣਾ ਦਿੰਦਾ ਕਈ ਵਾਰੀ ਐਂਡ ਦੇ ਵਿੱਚ, ਤੇ ਉਹ ਚੀਜ਼ਾਂ ਮੈਨੂੰ ਬਹੁਤ ਵਧੀਆ ਲੱਗਦੀਆਂ and yeah, people love a lot.
ਲੋਕੀ ਵੀਰ ਜੀ ਵਾਲਾਂ ਉੱਤੇ ਤੇਲ ਲਗਾਉਂਦੇ ਆ, ਇਹ ਵੀਰ ਜੀ ਵਾਲਾਂ ਉੱਤੇ ਤੜਕਾ ਲਗਾਉਂਦੀ ਹੈ ਜ਼ਨਾਨੀ। ਪਤਾ ਨਹੀਂ ਵੀਰ ਜੀ, ਇਸਨੇ ਪਿਛਲੇ ਹਫਤੇ ਇਤਨਾ ਗੰਦਾ ਤੇਲ ਲਗਾਇਆ, ਪੂਰੇ ਘਰ ਚੋਂ ਵੀਰ ਜੀ ਅਚਾਰ ਦੀ ਸਮੈਲ ਆ ਰਹੀ। ਮੈਨੂੰ ਲੱਗਿਆ ਇਸਨੇ ਕੋਈ ਅਚਾਰ ਤਿਆਰ ਕੀਤਾ। ਬਾਅਦ 'ਚ ਵੀਰ ਜੀ ਜਦੋਂ ਘੁੰਮ ਰਹੀ ਹੈ, ਜਿੱਥੇ ਜਿੱਥੇ ਜਾ ਰਹੀ ਆ, ਇਹਦੇ ਸਿਰ ਤੇ ਸਾਰਾ ਅਚਾਰ ਲੱਗਿਆ ਹੋਇਆ ਵੀਰ ਜੀ। ਅਚਾਰ ਦੇ ਪੀਪੇ ਵਿੱਚ ਵੀਰ ਜੀ ਤੇਲ ਗਾਇਬ ਹੈ, ਹਰ ਪਾਸਿਓਂ ਤੇਲ ਗਾਇਬ ਹੈ। ਉਹ ਸਾਰਾ ਵੀਰ ਜੀ ਅੰਡਿਆਂ ਦੇ ਨਾਲ ਮਿਲਾ ਕੇ ਇਹਨੇ ਅਲੱਗ ਰੈਸਿਪੀ ਤਿਆਰ ਕੀਤੀ ਹੈ। ਇੰਨੀ ਵੀਰ ਜੀ ਗੰਦੀ ਮੁਸ਼ਕ ਇਸ ਘਰ ਵਿੱਚੋਂ ਆ ਰਹੀ ਮੈਨੂੰ। ਅੰਡੇ ਵੀਰ ਜੀ ਖਾਣ ਵਾਸਤੇ ਸਾਨੂੰ ਨਾਸ਼ਤੇ 'ਚ ਨਹੀਂ ਮਿਲਦੇ, ਪਰ ਇਸ ਵਿੱਚ ਪਾ ਕੇ ਨਵੀਆਂ ਨਵੀਆਂ ਵੀਰ ਜੀ ਜੂਆਂ ਵਾਸਤੇ ਰੈਸਪੀਆਂ ਤਿਆਰ ਕਰ ਰਹੀ ਆ। ਕਾਪੇ ਲਾਏ ਆ, ਜਿਹੜੀ ਕੱਚੀ ਸਿਰ ਤੇ ਲਾਉਣ ਵਾਲੀ ਚੀਜ਼ ਆ, ਉਹਦਾ ਪੂਰਾ ਮਸਾਲਾ ਹੈ ਤੜਕ ਦਿਸ਼ਕ ਤਿਆਰ ਕੀਤਾ।
ਚੂਹਾ ਵਾਸਤੇ ਨਹੀਂ ਹੈ।
ਆਹ ਸਾਡੇ ਵਾਸਤੇ ਵੀਰ ਜੀ ਇਹ ਬੱਕਰੀ ਵਾਲਾ ਆਹਾਰ ਹੈ। ਮੇਰੇ ਆਹ ਕੰਮ ਕਰ, ਮੈਨੂੰ ਬਾਹਰ ਗੇਟ ਤੇ ਬੰਨ੍ਹਿਆ।
ਫਿੱਟ ਰਹਿੰਦੇ ਹੋ, ਆ ਦੇਖੋ ਕਿੰਨੇ ਵਿਟਾਮਿਨ।
ਹਾਂ ਵੀਰ ਜੀ, ਫਿੱਟ ਨਹੀਂ ਰਹਿੰਦੇ ਵੀਰ ਜੀ, ਜਿਸ ਹਿਸਾਬ ਨਾਲ ਮੈਨੂੰ ਫਿੱਟ ਕਰ ਰਹੀ ਵੀਰ ਜੀ, ਮਾਲ ਨਿਊਟ੍ਰੀਸ਼ਨ ਦੇ ਵਿੱਚ ਆਉਂਗਾ ਥੋੜੇ ਦਿਨਾਂ ਬਾਅਦ।
ਤੁਹਾਡੇ ਵਾਈਫ ਉੱਥੇ ਮਿਲੇ ਸੀ ਜਾਂ ਲੁਧਿਆਣੇ ਤੋਂ ਹੀ ਤੁਹਾਡੀ ਮੁਲਾਕਾਤ ਸੀ?
ਭਾਜੀ, ਮੇਰੇ ਵਾਈਫ ਮੈਨੂੰ ਮਿਲੇ ਸੀਗੇ ਜਦੋਂ ਮੈਂ ਯੂਨੀਵਰਸਿਟੀ ਫਾਈਨਲ ਈਅਰ 'ਚ ਸੀਗਾ।
We did a project.
ਲੁਧਿਆਣੇ।
ਹਾਂਜੀ, ਲੁਧਿਆਣੇ ਲੁਧਿਆਣੇ ਕਹਿ ਲਓ, ਮੈਂ ਲਵਲੀ ਤੋਂ ਪੜ੍ਹਿਆ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ।
ਓਕੇ।
ਸੋ ਫਗਵਾੜੇ ਮਿਲੇ ਸੀ ਭਾਜੀ ਆਪਾਂ ਤੇ that's where we met. ਤੇ ਉਸ ਤੋਂ ਬਾਅਦ ਮੈਂ ਕੈਨੇਡਾ ਆ ਗਿਆ। ਸਾਡਾ I think ਉਹ ਲੌਂਗ ਡਿਸਟੈਂਸ ਸੀਗਾ। ਜਿੰਨੀ ਦੇਰ ਮੈਂ ਇੱਥੇ ਸੀਗਾ, ਜਿੰਨੀ ਦੇਰ ਵੀ ਵੀ ਮੈਰਿਡ ਇਨ ਟਵੰਟੀ ਏਟੀਨ, ਤੇ ਉਦੋਂ ਤੱਕ ਲੌਂਗ ਡਿਸਟੈਂਸ ਸੀ ਸਾਡਾ ਭਾਜੀ।
ਹੂੰ ਤੇ ਪੰਜਾਬ ਕਦੋਂ ਚੱਕਰ ਲੱਗਦਾ ਹੁੰਦਾ ਤੁਹਾਡਾ?
ਭਾਜੀ, ਮੈਂ ਹਰ ਸਾਲ ਆਉਂਦਾ ਵਾਂ ਪੰਜਾਬ। ਮਤਲਬ ਦੋ ਹਜ਼ਾਰ ਤੇਈ ਚ ਮੈਂ ਫੈਬ ਚ ਆਇਆ ਸੀਗਾ ਤੇ ਥੋੜਾ ਜਿਹਾ ਹੁਣ ਮੈਂ ਮੰਥ ਚੇਂਜ ਕਰ ਰਿਹਾ। ਮੈਂ ਦੀਵਾਲੀ ਦੇਖਣਾ ਚਾਹੁੰਦਾ, ਕਾਫੀ ਸਾਲ ਹੋ ਗਏ ਪੰਜਾਬ 'ਚ ਮੈਂ ਦੀਵਾਲੀ ਨਹੀਂ ਦੇਖੀ, ਤੇ ਮੈਂ ਅਗਲੇ ਸਾਲ, ਮਤਲਬ ਆ ਸੌਰੀ, ਇਸ ਸਾਲ ਮੈਂ ਨਵੰਬਰ 'ਚ ਪਲਾਨ ਕਰ ਰਿਹਾ ਆਉਣ ਦਾ।
ਪਰ ਕੈਨੇਡਾ 'ਚ ਕਹਿੰਦੇ ਮਿਨੀ ਪੰਜਾਬ ਵੀ, ਉੱਥੇ ਦੀਵਾਲੀ ਦਾ ਉਹ ਮਜ਼ਾ ਨਹੀਂ ਆਉਂਦਾ ਜੋ ਲੁਧਿਆਣੇ ਆਉਂਦਾ।
ਭਾਜੀ, ਬਿਲਕੁਲ ਆਉਂਦਾ ਮਜ਼ਾ, ਬਟ ਮੇਰੇ ਪੇਰੈਂਟਸ, ਮਤਲਬ ਮੇਰੀ ਫੈਮਿਲੀ ਸਾਰੇ ਹਨਾ ਵੀ ਉਹਨਾਂ ਦੇ ਨਾਲ ਮਨਾਉਣ ਦਾ ਇੱਕ ਅਲੱਗ ਸਵਾਦ ਆ।
ਬਿਲਕੁਲ।
ਬਾਕੀ ਭਾਜੀ, ਉਹ ਸੜਕ ਦੇ ਵਿੱਚ ਘਰ ਰੱਖ ਕੇ ਜਿਹੜਾ ਪਟਾਕਾ ਚਲਾਉਣ ਦਾ ਸਵਾਦ ਆ, ਉਹ ਇੱਥੇ ਨਹੀਂ ਆਉਂਦਾ।
ਸ਼ੁਰੂ 'ਚ ਬੰਦਾ ਜਦੋਂ ਬਣਾਉਂਦਾ ਹੈ ਕਿ ਉਹ ਠੀਕ ਹੈ ਬਣਾ ਲਿਆ, ਅੱਗੇ ਵਧੋ, ਠੀਕ ਹੈ, ਦੋ ਚਾਰ ਦਿਨ ਨਹੀਂ ਬਣਾਇਆ, ਪੰਜ ਦਿਨ ਨਹੀਂ ਬਣਾਇਆ, ਦਸ ਦਿਨ ਨਹੀਂ ਬਣਾਇਆ, ਪਰ ਜਦੋਂ ਤੁਹਾਡੀ ਕੰਟੈਂਟ ਲੋਕੀ ਰੈਕੋਗਨਾਈਜ਼ ਕਰਨ ਲੱਗ ਜਾਂਦੇ ਨੇ, ਪਸੰਦ ਕਰਨ ਲੱਗ ਜਾਂਦੇ ਨੇ, ਫਿਰ ਇਹ ਕਿਤੇ ਪ੍ਰੈਸ਼ਰ ਫੀਲ ਕਰਦੇ ਹੋ ਕਿ ਯਾਰ ਇਹ ਗੈਪ ਨਹੀਂ ਜਾਣਾ ਚਾਹੀਦਾ, ਚਾਹੇ ਬਿਮਾਰ ਵੀ ਆ ਬਟ ਫਿਰ ਵੀ ਕੁਝ ਕਰਨਾ ਜਾਂ ਬਹੁਤ ਅਰਜੈਂਟ ਚੀਜ਼ਾਂ ਹੈਗੀਆਂ ਉਹਨਾਂ ਨੂੰ ਵੀ ਮੈਨੇਜ ਕਰਨ ਵਾਸਤੇ, ਇਹ ਪ੍ਰੈਸ਼ਰ ਫੀਲ ਕਰਦੇ ਹੋ ਕਦੇ?
ਹੂੰ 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 ਭਾਜੀ, ਜਦੋਂ ਤੁਸੀਂ ਲਾਈਫ ਦੇ ਵਿੱਚ ਕੁਝ ਵੀ ਕਰਨਾ, ਕਿਸੇ ਨੇ ਕਿਸੇ ਨੇ ਕੁਝ ਵੀ ਕਰਨਾ, ਪ੍ਰੈਸ਼ਰ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ।
ਹੂੰ
There is only for me, ਜੋ ਮੈਨੂੰ ਲੱਗਦਾ ਡਿਸਪਲਿਨ ਤੇ ਤੁਸੀਂ ਕਹਿ ਲਓ ਵੀ ਪਲੈਨਿੰਗ, ਆ ਦੋ ਚੀਜ਼ਾਂ ਹੁੰਦੀਆਂ ਜੇ ਇਹ ਤੁਹਾਡੇ ਤੁਹਾਡੇ 'ਚ ਹੈਗੀਆਂ ਆ।
ਹੂੰ ਹੂੰ
ਤੇ ਇੱਕ ਫੈਕਟਰ ਹੁੰਦਾ ਹੈ ਸੋਸ਼ਲ ਮੀਡੀਆ ਤੇ ਗਰੋ ਕਰਨ ਦਾ, ਜਿਹਨੂੰ ਕਿ ਸਭ ਨੂੰ ਪਤਾ ਵੀ ਕੰਸਿਸਟੈਂਸੀ।
ਹੂੰ
ਜੇ ਡਿਸਪਲਿਨ ਤੁਹਾਡੇ 'ਚ ਹੈਗਾ ਆ ਤੇ ਤੁਹਾਡੇ ਕੋਲੇ ਆਰਗੇਨਾਈਜੇਸ਼ਨ ਜਾਂ ਕਹਿ ਲਓ ਹਨਾ ਵੀ ਤੁਸੀਂ ਆਰਗੇਨਾਈਜ਼ ਕੀਤੀਆਂ ਹੋਈਆਂ ਚੀਜ਼ਾਂ, ਤੇ ਪ੍ਰੈਸ਼ਰ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ।
ਬਿਲਕੁਲ। ਹੂੰ
ਹਾਂਜੀ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਅਸੀਂ ਡਿਨਰ 'ਚ ਕੀ ਬਣਾ ਰਹੇ ਹਾਂ। ਹਾਂਜੀ ਬੇਟੇ, ਡਿਨਰ ਵਿੱਚ ਕੀ ਬਣਿਆ ਦੱਸੋ ਇਹਨਾਂ ਨੂੰ। ਉਹਨੂੰ ਖਾ ਜਾਓ, ਨਾਲ ਬੇਟੇ ਕੈਮਰਾ ਵੀ ਖਾ ਜਾਓ। ਕੈਮਰਾ ਹੈ ਇੰਜ ਕਰਕੇ ਇੰਟਰਸਟਾਈਨ ਦੱਸੇਗਾ ਕਿੱਥੇ ਜਾ ਰਿਹਾ ਖਾਣਾ, ਕਿੰਜ ਬਾਹਰ ਨਿਕਲ ਰਿਹਾ, ਸਾਰਾ ਕੁਝ ਦੁਨੀਆ ਨੂੰ ਦੱਸ ਦੋ। ਇੱਕ ਕੰਮ ਕਰੋ, ਮਾਈਕਰੋਸਕੋਪਿਕ ਕੈਮਰਾ ਲਿਆਓ, ਜਿਤਨੇ ਵੀ ਕੀਟਾਣੂ ਨੱਕ ਦੇ ਵਿੱਚ ਸਾਹ ਰਾਹੀਂ ਯਾਰ ਸਾਰੇ ਕੈਪਚਰ ਕਰ ਲਓ ਯਾਰ ਤੁਸੀਂ।
ਡੈਡੀ ਜੀ।
ਹੋ ਗਈ ਤਸੱਲੀ?
ਇਹਦਾ ਦਿਮਾਗ ਹੈ ਕਿ ਪੀਪੇ ਕੋਈ ਗੱਲ ਨਹੀਂ ਜਾਂਦੀ ਯਾਰ ਦਿਮਾਗ ਦੇ ਵਿੱਚ।
ਹੋਰ ਬਣਾਉਂਦੀ ਆਈ।
ਕੀ ਅਸੀਂ ਜਸ਼ਨਪ੍ਰੀਤ ਨੂੰ ਫਿਲਮਾਂ 'ਚ ਵੀ ਦੇਖ ਸਕਦੇ ਹਾਂ ਆਉਣ ਵਾਲੇ ਟਾਈਮ 'ਚ?
ਭਾਜੀ, ਤੁਹਾਡੇ ਮੂੰਹ 'ਚ ਘੀ ਸ਼ੱਕਰ। ਹਾਂਜੀ ਹਾਂਜੀ ਭਾਜੀ, ਬਹੁਤ ਸ਼ੌਂਕ ਆ ਐਂਡ the opportunity ਜਦੋਂ ਵੀ ਮਿਲੇਗੀ ਤੇ I would never let it go and I will keep on trying ਕਿ ਮੈਨੂੰ ਓਪਰਚੁਨਿਟੀ ਮਿਲੇ।
ਬਹੁਤ ਸਾਰੇ ਸਟੂਡੈਂਟ ਇੰਡੀਆ ਤੋਂ ਹੁਣ ਕੈਨੇਡਾ ਜਾ ਰਹੇ ਔਰ ਚਲੇ ਵੀ ਗਏ ਹੈ।
ਹੂੰ
ਆਪਾਂ ਇਸ ਤੋਂ ਪਰੇ ਹਟ ਕੇ ਜਦੋਂ ਸੋਚਦੇ ਹਾਂ, ਤੁਸੀਂ ਉਹਨਾਂ ਦੇ ਸਟਰਗਲ ਨੂੰ ਅੱਜ ਕਿਵੇਂ ਦੇਖਦੇ ਹੋ? ਜਿਵੇਂ ਤੁਸੀਂ ਆਏ ਹੋਵੋਗੇ ਉਦੋਂ ਤੁਹਾਡੇ ਲੈਵਲ ਦੀ ਸਟਰਗਲ ਅਲੱਗ ਹੋਏਗੀ, ਹੁਣ ਦੀ ਸਟਰਗਲ ਅਲੱਗ ਹੋਏਗੀ, ਉਹ ਉਸ ਨੂੰ ਕਿਵੇਂ ਕੰਪੇਅਰ ਕਰਦੇ ਤੁਸੀਂ?
ਹਾਂਜੀ
ਤੁਹਾਡੇ ਆਲਮੋਸਟ ਦਸ ਸਾਲ ਪਹਿਲਾਂ ਤੁਸੀਂ ਚਲੇ ਗਏ ਸੀ ਔਰ ਹੁਣ ਵੀ ਉਸੇ ਤਾਦਾਦ 'ਚ ਬਹੁਤ ਸਾਰੇ ਲੋਕ ਜਾ ਰਹੇ ਆ, ਉਹ ਕਿਵੇਂ ਦੇਖਦੇ ਹੋ ਤੁਸੀਂ, ਡਿਫਰੈਂਸ਼ੀਏਟ ਕਿਵੇਂ ਕਰਦੇ ਹੋ?
ਹਾਂਜੀ ਹਾਂਜੀ ਭਾਜੀ। ਭਾਜੀ, people are struggling way more. ਉਹਦਾ ਰੀਜ਼ਨ because economics differences ਆ ਚੁੱਕੇ, ਕੋਵਿਡ ਤੋਂ ਬਾਅਦ ਕਾਫੀ ਚੀਜ਼ਾਂ ਚੇਂਜ ਹੋ ਚੁੱਕੀਆਂ। ਬਟ ਲਾਈਕ ਮੇਰੀ ਸਟੋਰੀ ਭਾਈ ਥੋੜੀ ਡਿਫਰੈਂਟ ਹੈ। ਲਾਈਕ ਜਦੋਂ ਮੈਂ ਲੈਂਡ ਕੀਤਾ ਸੀ ਇਸ ਕੰਟਰੀ 'ਚ ਦੋ ਮਤਲਬ ਦੋ ਹਜ਼ਾਰ ਚੌਦਾਂ ਦਸੰਬਰ ਦੇ ਵਿੱਚ, ਤੇ ਭਾਜੀ ਫਰਵਰੀ ਦੋ ਹਜ਼ਾਰ ਪੰਦਰਾਂ 'ਚ ਮੇਰੇ ਕੋਲ ਭਾਜੀ I T job C.
ਲਾਈਕ because ਮੈਂ ਬਹੁਤ ਮੈਨੂੰ ਸ਼ੌਂਕ ਸੀਗਾ ਉਦੋਂ ਨਾ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਬੜੀ ਭਾਜੀ ਸ਼ੌਂਕ ਨਾਲ ਕੀਤੀ ਸੀ, ਐਂਡ ਮੈਂ ਤੇ ਮੇਰੀ ਵਾਈਫ ਨੇ ਕੁਝ ਪ੍ਰੋਜੈਕਟਸ ਬਣਾਏ ਸੀ ਤੇ ਉਦੋਂ ਭਾਜੀ ਮਤਲਬ ਮੈਨੂੰ ਕਿਸੇ ਸਟਾਰਟਅਪ ਨੇ ਹਾਇਰ ਕਰ ਲਿਆ ਸੀ। ਸੋ ਮੈਂ ਬਹੁਤ ਘੱਟ ਸਟਰਗਲ ਕੀਤਾ, ਜਿਹਨੂੰ ਆਪਾਂ ਕਹਿੰਦੇ ਹਾਂ ਸਟੂਡੈਂਟ ਸਟਰਗਲ ਹੁੰਦਾ। ਮੈਂ ਕੁਰਸੀ ਤੇ ਬਹਿ ਕੇ ਕੰਮ ਕੀਤਾ, ਉਦੋਂ ਤੋਂ ਲੈ ਕੇ ਹੁਣ ਤੱਕ ਭਾਜੀ ਕੁਰਸੀ ਤੇ ਹੀ ਆ। ਸੋ ਮੇਰਾ ਡਿਫਰੈਂਟ ਸੀਗਾ, ਬਟ ਅਗਰ ਮੈਂ ਆਪਣੇ ਫਰੈਂਡਸ ਨੂੰ ਦੇਖਾਂ, like as an opportunity, I think ਉਦੋਂ ਲੋਕਾਂ ਕੋਲੇ ਓਪਰਚੁਨਿਟੀ ਕੰਪੈਰੀਟਿਵਲੀ ਜ਼ਿਆਦਾ ਸੀਗੀ, ਬਟ ਅੱਜ ਦੇ ਟਾਈਮ ਤੇ I think ਉਹ ਹਊਆ ਜ਼ਿਆਦਾ ਬਣ ਚੁੱਕਾ ਹੈ। Still opportunities are there, but now the opportunities are shifted from you know ਜਿਹੜੀ from this to, to the skill based opportunities, I would say.
ਇੱਕ ਸਵਾਲ ਹਮੇਸ਼ਾ ਆਉਂਦਾ ਵੀ ਔਰ ਸ਼ਾਇਦ ਇਸ ਤੇ ਲੋਕ ਰਿਐਕਟ ਵੀ ਕਰਨਗੇ।
ਹਮਮ ਹਮ
ਤੁਸੀਂ ਕੈਨੇਡਾ ਬੈਠੇ ਹੋ, ਜੋ ਲੋਕ ਇੰਡੀਆ ਤੋਂ ਕੈਨੇਡਾ ਜਾਣਾ ਚਾਹੁੰਦੇ ਆ, ਖਾਸ ਕਰ ਯੰਗ ਲੋਕ, ਉਹਨਾਂ ਨੂੰ ਇੱਕ ਐਡਵਾਈਸ ਕੀ ਹੋਏਗੀ ਕਿ ਤੁਸੀਂ ਉੱਥੇ ਬੈਠ ਕੇ ਆਪਣਾ ਕੀ ਜਿਹੜਾ ਐਕਸਪੀਰੀਅੰਸ ਉਹਨਾਂ ਨੂੰ ਦੱਸਣਾ ਚਾਹੋਗੇ?
ਹਮ ਹਮ ਭਾਜੀ, ਭੇਡ ਚਾਲ ਦੇ ਵਿੱਚ ਕੋਈ ਵੀ ਚੱਲਦਾ ਆ। Like I sometimes it works, one two percent it may work, but I would say ਕਿ ਜੇ ਤੁਸੀਂ ਕੋਈ ਵੀ ਭੇਡ ਚਾਲ ਚ ਹੈ, please don't take the decision based on somebody else's experience.
ਜਸ਼ਨ, ਬਹੁਤ ਸਾਰੀਆਂ ਗੱਲਾਂ ਅਸੀਂ ਮੈਨੂੰ ਲੱਗਦਾ ਆਪਾਂ ਕਰਦੇ ਰਹੀਏ ਤਾਂ ਪੂਰਾ ਦਿਨ ਲੰਘ ਜਾਣਾ, ਪਰ ਤੁਹਾਡੇ ਨਾਲ ਗੱਲ ਕਰਕੇ ਬਹੁਤ ਸਾਨੂੰ ਚੰਗਾ ਲੱਗਿਆ ਤੇ ਸਾਡੀ ਇਹ ਤੁਹਾਨੂੰ ਸ਼ੁਭੇਛਾਵਾਂ ਵੀ ਨੇ ਕਿ ਆਉਣ ਵਾਲਾ ਜਿਹੜੇ ਤੁਹਾਡੇ ਪ੍ਰੋਜੈਕਟਸ ਨੇ ਜੋ ਚੱਲ ਰਹੇ ਹੈ, ਤੁਸੀਂ ਕਰਨਾ ਚਾਹੁੰਦੇ ਹੋ ਤੇ ਤੁਸੀਂ ਉਹਨਾਂ ਨੂੰ ਅਚੀਵ ਕਰੋ, ਸਕਸੈਸਫੁਲੀ ਅਚੀਵ ਕਰੋ ਤੇ ਇਸ ਤਰ੍ਹਾਂ ਹੀ ਸਾਰਿਆਂ ਨੂੰ ਸਟ੍ਰੈਸ ਚੋਂ ਬਾਹਰ ਕੱਢਦੇ ਰਹੋ ਤੇ ਇਦਾਂ ਹੀ ਸਾਰਿਆਂ ਨੂੰ ਹਸਾਉਂਦੇ ਰਹੋ, ਤੇ ਚਾਹੇ ਜਸ਼ਨਪ੍ਰੀਤ ਬਣ ਕੇ, ਪਾਪਾ ਜੀ ਬਣ ਕੇ ਜਾਂ ਵੀਰ ਜੀ ਬਣ ਕੇ।
Hmm
ਤਾਂ ਬਹੁਤ ਧੰਨਵਾਦ ਜਸ਼ਨ, ਤੁਸੀਂ ਸਾਡੇ ਨਾਲ ਜੁੜੇ ਤੇ ਬਾਕੀ ਹੋਰ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ PTC News. ਧੰਨਵਾਦ।
Thank you so much.